ਬਿਜਲੀ ਦੇ 11,000 ਹਾਈ ਵੋਲਟੇਜ ਕਰੰਟ ਲੱਗਣ ਨਾਲ ਹੋਈ ਨੌਜਵਾਨ ਦੀ ਮੌਤ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਨੌਜਵਾਨ ਦੀ ਉਮਰ 22 ਸਾਲ ਸੀ ਅਤੇ ਇੱਕ 6 ਮਹੀਨੇ ਦਾ ਉਸ ਦਾ ਬੱਚਾ ਵੀ ਸੀ। ਮ੍ਰਿਤਕ ਰਾਮ ਤੀਰਥ ਰੋਡ ਉੱਤੇ ਦੁਕਾਨ ਉੱਤੇ ਬੋਰਡ ਲਗਾਉਣ ਲਈ ਜਾ ਰਿਹਾ ਸੀ, ਜਿਸ ਦੇ ਚਲਦਿਆਂ ਬੋਰਡ ਬਿਜਲੀ ਦੀਆਂ ਤਾਰਾਂ ਨਾਲ ਛੂਹ ਗਿਆ ਤੇ ਉਸ ਦੀ ਮੌਤ ਹੋ ਗਈ। ਘਰਾਂ ਨਾਲ ਗੱਲਬਾਤ ਕਰਦੇ ਹੋਏ ਉਸ ਦੇ ਘਰਦਿਆਂ ਨੇ ਕੀ ਦੱਸਿਆ, ਆਓ ਦੇਖਦੇ ਹਾਂ।
ਤੇ ਕੀ ਹੋਇਆ ਕਿ ਤੁਹਾਡੇ ਘਰ?
ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ, ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ, ਸਾਰਾ ਦਿਨ ਫੋਨ ਵੀ ਨਹੀਂ ਆਇਆ, ਕੁਛ ਨਹੀਂ ਕੀਤਾ ਤੇ ਮੈਂ ਬਾਅਦ ਵਿੱਚ ਉਹਨਾਂ ਨੇ ਕਹਿ ਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ ਸੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡੇ?
ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ।
1.5 ਸਾਲ ਹੀ ਹੋਇਆ ਵਿਆਹ ਦੇ।
ਹਾਂਜੀ।
ਕਿੰਨੀ ਕੁ ਉਮਰ ਹੈਗੀ ਉਹਨਾਂ ਦੀ?
ਉਹਨਾਂ ਦੀ ਹੈਗੀ 22-23 ਸਾਲ।
ਬੱਚਾ ਇੱਕ ਹੀ ਤੁਹਾਡਾ?
ਹਾਂਜੀ, ਬੇਟਾ ਇੱਕ ਹੀ ਜੇ, 6 ਮਹੀਨਿਆਂ ਦਾ ਸਾਰਾ।
ਹੁਣ ਮੰਗ ਕੀ ਕਰਦੇ?
ਹੁਣ ਮੈਂ ਮੰਗ ਚਾਹੁੰਦੀ ਮੈਨੂੰ ਇਨਸਾਫ ਮਿਲੇ।
ਤੇ ਜਿਹੜਾ ਮਾਲਕ ਸੀ ਉਹ ਮੌਕੇ
ਮੇਰਾ ਕੋਈ ਛੱਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ, ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਅਸੀਂ ਕੋਟ ਖਾਲਸਾ ਦੇ ਜੀ।
ਹੁਣ ਮੰਗ ਕੀ ਕਰਦੇ ਹੋ?
ਦਰਸ਼ਨ ਨਗਰ ਕੋਟ ਖਾਲਸਾ ਪੂਰਾ।
ਦਰਸ਼ਨ ਨਗਰ ਕੋਟ ਖਾਲਸਾ।
ਯਾਰ ਉਹਨੂੰ ਬੋਲਾਉਂਦੇ, ਤੁਸੀਂ ਵਿੱਚ ਬੋਲੀ ਜਾਂਦੇ ਜਰਾ।
ਹਾਂਜੀ, ਉਹ ਚਲੇ ਗਿਆ ਹੁਣ, ਉਹਨੇ ਕੁਛ ਗੱਲ ਨਹੀਂ ਕੀਤੀ, ਉਹ ਕਹਿੰਦੇ ਸਵੇਰੇ ਉਹ ਭਾਜੀ, ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਸੀ ਉਦੋਂ ਬੁਲਾ ਲੈਂਦੇ 4-5 ਦਿਨਾਂ ਵਾਸਤੇ ਦਿਹਾੜੀਆਂ ਦਾ, ਜਿਸ ਤਰ੍ਹਾਂ ਵੀ ਆ, ਜਿੱਦਾਂ ਵੀ ਆ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਇਹ?
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਨਹੀਂ ਭਾਜੀ, ਉਹਨਾਂ ਨੇ ਵੀ ਕੁਛ ਨਹੀਂ ਨਿਬੇੜਿਆ। ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ।
ਮਾਲਕ ਮਕਾਨ ਆਏ ਨਾਲ, ਜਿਹੜੇ ਮਾਲਕ ਜਿਹਨਾਂ ਕੰਮ ਕੀਤਾ?
ਮੁਲਾਜ਼ਮ ਇੱਥੇ ਕੋਈ ਨਹੀਂ ਪਹੁੰਚਿਆ ਹਲੇ?
ਆਏ ਸੀ ਸਰ, ਉਹ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ।
ਦੁਕਾਨ ਦਾ ਮਾਲਕ ਕੋਈ ਆਇਆ?
ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ, ਕੋਈ ਕੁਛ ਨਹੀਂ ਆ। ਹੁਣ ਚੱਕਣ ਨਹੀਂ ਦੇ, ਆਣ ਨਹੀਂ ਦੇ, ਕਹਿੰਦੇ ਕੱਲ ਨਿਬੇੜਾਂਗੇ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ, ਮੇਰਾ ਬੱਚਾ ਛੋਟਾ ਵਾ, ਮੈਂ ਕਿਤੇ ਕੰਮ ਨਹੀਂ ਕਰ ਸਕਦੀ।
ਕੀ ਹੋਇਆ ਕੀ?
ਇਹ ਨਾ ਦਿਹਾੜੀ ਲਾਉਣ ਡਿਆ ਸੀ।
ਹਾਂਜੀ। ਕਿਹੜੀ ਜਗ੍ਹਾ ਤੇ?
ਤੇ ਮੈਂ ਹਾਂਜੀ, ਆਪਣੇ ਨਿੰਮਾ ਪੇਟੀ ਰਾਮਤੀਰਥ ਰੋਡ ਤੇ।
ਠੀਕ ਹੈ।
ਨਿੰਮਾ ਪੇਟੀਆਂ ਵਾਲਾ, ਉਹਦੀ ਦੁਕਾਨ ਤੇ ਦਿਹਾੜੀ ਲਾਉਣ ਡਿਆ ਤੇ ਉਹ ਬੋਰਡ ਲਾਉਣ ਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11,000 ਕਰੰਟ ਹੈਗਾ ਇਹ 'ਚ ਤੇ 11,000, 11 ਨਹੀਂ ਆ, 11,000 ਵੋਲਟ ਉਹ 'ਚ। ਮਾਲਕ ਨੂੰ ਖੁਦ ਚਾਹੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ, ਕਰੰਟ ਬਹੁਤ ਤੇਜ਼ ਹੈਗਾ ਜੀ। ਹੈ ਉਹਨੇ ਕੁਛ ਨਹੀਂ ਕੀਤਾ, ਦਿਹਾੜੀਆਂ ਲਾਉਂਦਾ ਰਿਹਾ ਹੈ। ਉਹਨੂੰ ਪਤਾ, ਮੈਂ ਉਹਨੂੰ ਕੱਲ ਵੀ ਸਮਝਾਇਆ, ਮੈਂ ਪੁੱਤ ਇੱਥੇ ਦਿਹਾੜੀਆਂ ਨਾਲ ਆਇਆ ਕਰ, ਅੱਗੇ ਇੱਥੇ ਕਰੰਟ ਦੋ ਤਿੰਨ ਵਾਰੀ ਪਿਆ, ਹਟਦੇ ਨਹੀਂ ਸੀ ਉਹ। ਹੈ ਆਹ ਉਹਦੀ ਘਰ ਦੀ ਦਾ ਬੱਚਾ ਜੋ ਉਹਦਾ ਹੈ ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ।
ਕਿਹੜਾ ਪ੍ਰਧਾਨ ਕਹਿੰਦਾ ਸਵੇਰੇ?
ਇਹ ਚੌਧਰੀ ਸਾਹਿਬ।
ਕਿੰਨੇ ਸਾਲਾਂ ਦਾ ਇਹ ਮੁੰਡਾ?
ਮੁੰਡਾ ਹੈਗਾ 22-23 ਸਾਲਾਂ ਦਾ।
22-23 ਸਾਲ ਆ ਬਾਹਰ ਘਰ ਦੀ ਆ ਬੱਚਾ ਜੀ।
ਕਾਹਦਾ ਕੰਮ ਕਰਦਾ ਹੈ?
ਮਜ਼ਦੂਰੀ ਦਾ।
ਤੇ ਕਿ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ?
ਇਹ ਹੋਇਆ 5 ਵਜੇ ਹੋਇਆ।
ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਆ?
ਹੁਣ ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੋ।
ਪੁਲਿਸ ਨੇ ਕੀ ਕਿਹਾ?
ਉਹ ਇਹ ਜਵਾਬ ਨਹੀਂ ਕੋਈ ਦੇਣ ਦੀ ਜੋ।
ਉਹ ਵੇਖ ਕੇ ਲਿਖ ਲੁੱਕ ਕੇ ਲੈ ਗਈ।
ਲੱਗ ਕੇ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ।
ਉਹ ਜਿਹੜਾ ਜਿਹਦਾ ਮਾਲਕ ਸੀ, ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ?
ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ ਚ ਆਇਆ ਨਹੀਂ ਜੋ ਤੇ ਉੱਤੋਂ ਉਹਨੂੰ ਪਾਣੀ ਪਾਤਾ, ਕਰੰਟ ਪਿਆ, ਉੱਤੋਂ ਪਾਣੀ ਪਾਤਾ ਤੇ ਮਰਨਾ ਹੀ ਆ ਅਗਲੇ ਨੇ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਦੁਕਾਨ ਤੇ ਉਹ?
ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ। ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਇਹ ਵੀ ਉਹ ਕੁਛ ਕਰੇ ਗਰੀਬਾਂ ਦਾ, ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ। ਜੋ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੇ ਕਿੱਥੋਂ ਦਿਹਾੜੀ ਲਾਉਣੀ?
ਹਾਂਜੀ ਭਾਜੀ।
ਕੀ ਮਸਲਾ ਭਾਈ, ਬੋਲਿਓ।
ਭਾਜੀ, ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਾ ਆ, ਠੀਕ ਹੈ ਜੀ। ਜੋ ਇਹਦੀ ਕਵਾਈ ਜਿੰਨੀ ਵੀ ਇਹਦੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ, ਜਿਹੜੇ ਕੋਲ ਜੌਬ ਕਰਨ ਡਿਆ ਸੀ, ਉਹ ਇੱਥੇ ਆਣ ਕੇ ਗੱਲ ਸਾਰੀ ਫਾਈਲ ਮੁਕਾਵੇ। ਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜਾ ਜੋ ਜਿਹੜਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਝ ਦਿੱਤਾ ਜਾਵੇ, ਉਹਦੀ ਸੁਣਾਈ ਕੀਤੀ ਜਾਵੇ ਬਸ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ?
ਭਾਜੀ, ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਉਸ ਵੇਲੇ। ਹੁਣ 2 ਘੰਟੇ 3 ਘੰਟੇ ਹੋ ਗਏ ਕਿ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ ਤੇ ਪੁਲਿਸ ਕੋ FIR ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਨਹੀਂ ਬਿਲਕੁਲ ਨਹੀਂ ਹੋ ਰਹੀ।
ਲੜਕੇ ਦੇ ਨਾਲ।
ਲੜਕੇ ਨੂੰ ਕਰੰਟ ਲੱਗਣ ਕਰਕੇ ਜਿਹੜੀ ਇਹਦੀ ਡੈਥ ਹੋਈ ਪਤਾ ਲੱਗਾ ਹੈ।
ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਾ?
ਇਹ ਇੱਥੇ ਗਵਾਲ ਆਪਣੇ ਪੁੱਤਰੀ ਘਰ ਚੌਂਕ ਦੇ ਵਿੱਚ ਹੋਈ ਆ ਤੇ ਮੌਕੇ ਤੇ ਇੱਥੇ ਆਏ ਆ, ਤਸਦੀਕ ਕਰ ਰਹੇ ਆ। ਤਸਦੀਕ ਕਰਨ ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ।
ਮਾਲਕ ਨਾਲ ਕੋਈ ਗੱਲਬਾਤ
ਕੋਈ ਗੱਲਬਾਤ ਨਹੀਂ।
ਕਿੰਨੀ ਉਮਰ ਹੈ ਬੰਦੇ ਦੀ? ਕਿੰਨੀ ਉਮਰ ਹੈ?
22 ਸਾਲ।
ਮਾਲਕ ਫਰਾਰ ਹੈ, ਕਿੱਥੇ ਹੁਣ?
ਮਾਲਕ ਦੁਕਾਨ ਬੰਦ ਹੈ ਜੀ, ਹਾਲੇ ਤੁਹਾਨੂੰ ਤਸਦੀਕ ਕਰ
ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ, ਫੋਨ ਦਵਾਈਆਂ?
ਨਹੀਂ, ਜਸਟ ਅਜੇ ਆਏ ਆ ਜੀ, ਅਜੇ ਮੌਕੇ ਤੇ ਹੁਣ ਆਏ ਆ, ਸਾਰੀ ਗੱਲ ਤਸਦੀਕ ਕਰਕੇ।
ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਜੋ ਕਾਰਵਾਈ ਹਾਲਾਤਾਂ ਮੁਤਾਬਕ ਕੀਤੀ ਜਾਏਗੀ।
ਕਾਰਵਾਈ ਕੀ ਕੀਤੀ ਜਾਏਗੀ?
4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਹੈਗਾ।
ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਅਸੀਂ ਮੌਕੇ ਤੇ ਆਏ ਆ ਜੀ, ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ।
प्रॉपर्टी बेचने और खरीदने के लिए संपर्क करें फेयर डील प्रॉपर्टीज।